ਉੱਥੇ 10,000 ਰੁਪਏ ਦਿੰਦੇ ਸੀ ਜੀ ਆਪਾਂ ਨੂੰ।
ਸੁਖਪਾਲ।
ਵੀ ਆਪਣੇ ਕੋਲੇ 4 ਕਿੱਲੇ ਸਬਜ਼ੀ ਦੇ ਨੇ ਜੀ।
4 ਕਿੱਲੇ ਸਬਜ਼ੀ ਹੈ। ਜੇ ਆਪਾਂ ਸਾਲ ਦੀ ਐਵਰੇਜ ਹੀ ਪਾਈਏ, ਠੀਕ ਹੈ, 4 ਕਿੱਲਿਆਂ ਤੋਂ, ਤੂੰ ਪਹਿਲਾਂ 10 11 ਹਜ਼ਾਰ ਤੇ ਲੱਗਿਆ ਹੁੰਦਾ ਸੀ। ਹੁਣ ਮੰਨ ਲਾ ਜੇ ਮਹੀਨੇ ਦੀ ਐਵਰੇਜ ਪਾਉਣੀ ਹੋਵੇ ਆਪਾਂ 12 ਮਹੀਨਿਆਂ ਦੀ, ਮਿਕਸ ਜੀ ਲਾ ਲਾ ਵੀ ਕਿੰਨੇ ਕੁ ਰੁਪਏ ਕਮਾ ਲੈਣਾ ਹੋਏਗਾ?
ਮੈਂ ਮਹੀਨੇ ਦਾ 70-80 ਹਜ਼ਾਰ ਦੇ ਲਗਭਗ ਵਗ ਜਾਂਦੇ ਜੀ।
ਫਰੂਟ ਦੇ ਕਹਿ ਭਾਂ ਤੇ ਲੱਗਿਆ ਵਾ ਸਿਸਟਮ?
ਇੱਥੇ ਚਾਰ ਪੰਜ ਤਾਂ ਫਰੂਟ ਆ ਜੀ।
60 70 ਹਜ਼ਾਰ ਰੁਪਏ ਬਹੁਤ ਹੁੰਦਾ ਜੇ ਬੰਦਾ ਕਮਾ ਰਿਹਾ।
ਹੁਣ ਆਪਣੇ ਕੋਲ ਲੱਗਿਆ ਰੋਜ ਦਾ 5-7 ਹਜ਼ਾਰ ਰੁਪਏ ਘਰੇ ਲੈ ਕੇ ਹੀ ਵੜਦਾ ਹੈਗਾ ਤੜਕੇ ਸੁਨੇਹਾ।
5-7 ਹਜ਼ਾਰ ਰੁਪਏ ਕਹਿੰਦਾ। ਸੁਖਪਾਲ ਤੋਂ ਦੂਜੀ ਵੀਡੀਓ 'ਚ ਆਪਾਂ ਜਾਣਕਾਰੀ ਲੈਂਦੇ ਆ ਆਹ ਵਾਹਣ ਬਾਰੇ। ਇਹ 6 ਕਨਾਲਾਂ ਵਾਹਣ ਦੀਆਂ ਨੇ, ਜਿੱਥੇ ਸੁਖਪਾਲ ਕਾਫੀ ਭਾਂਤੀ ਸਬਜ਼ੀ ਲਾਈ ਬੈਠਾ, ਜਿਵੇਂ ਸਬਜ਼ੀ ਹੋ ਗਈ ਤੇ ਕਾਫੀ ਭਾਂਤ ਦਾ ਫਰੂਟ ਲਾਈ ਬੈਠਾ। ਸਾਰੀ ਜਾਣਕਾਰੀ ਲੈਂਦੇ ਹਾਂ ਸੁਖਪਾਲ ਤੋਂ। ਕੀ ਹਾਲ ਨੇ ਸੁਖਪਾਲ?
ਠੀਕ ਹੈ ਜੀ, ਵਧੀਆ ਜੀ।
ਇੱਕ ਤਾਂ ਆਪਾਂ ਨੂੰ ਇਹ ਦੱਸੋ, ਸਬਜ਼ੀਆਂ ਦੀ ਖੇਤੀ ਵੱਲ ਆਏ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
6 ਸਾਲ ਹੋ ਗਏ ਜੀ ਦੇਖਦੀਆਂ।
6 ਸਾਲ ਹੋ ਗਏ। ਇਹ ਤੋਂ ਪਹਿਲਾਂ ਆਪਾਂ ਕੀ ਕਰਦੇ ਹੁੰਦੇ ਸੀ?
ਪਹਿਲਾਂ ਬਣਾ ਵਾਲੀ ਥਰਮਲ 'ਚ ਕੰਮ ਕਰਦੇ ਸੀਗੇ।
ਠੀਕ ਆ, ਤੇ ਉੱਥੇ ਕਿੰਨੀ ਕੁ ਤਨਖਾਹ ਤਨਖੂਹ ਦੇ ਦਿੰਦੇ ਸੀ?
ਉੱਥੇ 10,000 ਰੁਪਏ ਦਿੰਦੇ ਸੀ ਜੀ ਆਪਾਂ ਨੂੰ।
ਸੁਖਪਾਲ ਕਹਿੰਦਾ 6 ਸਾਲ ਪਹਿਲਾਂ ਬਣਾ ਵਾਲੀ ਪਾਵਰ ਲਿਮਟਿਡ ਥਰਮਲ ਪਲਾਂਟ ਆ, ਜਿੱਥੇ ਬਿਜਲੀ ਬਣਦੀ ਸਾਰੇ ਜਾਣਦੇ ਆ। ਉੱਥੇ 10-12 ਹਜ਼ਾਰ ਰੁਪਏ ਦੀ ਤਨਖਾਹ ਤੇ ਲੱਗਿਆ ਹੁੰਦਾ ਸੀ ਤੇ ਬਾਕੀ ਖਰਚਾ ਪੱਠਾ ਵੀ ਹੋ ਜਾਂਦਾ। ਦੂਰ ਵੀ ਤੈਨੂੰ ਕੈ ਕਿਲੋਮੀਟਰ ਪੈ ਜਾਂਦਾ ਸੀ?
ਹਾਂ ਜੀ, ਉੱਥੋਂ ਮਹੀਨੇ ਦਾ 3-4 ਹਜ਼ਾਰ ਰੁਪਇਆ ਖਰਚਾ ਆ ਜਾਂਦਾ ਸੀਗਾ।
ਤੇ ਦੂਰ ਵੀ ਕਾਫੀ ਰਹਿ ਜਾਂਦਾ ਨਾ।
ਇੱਥੋਂ 30 ਕਿਲੋਮੀਟਰ ਬਾਹਰ ਹੈ ਜੀ।
30 ਕਿਲੋਮੀਟਰ ਜਾਣ ਜਾਣ, ਜਾਣ ਜਾਣ 30 ਕਿਲੋਮੀਟਰ, 60 ਕਿਲੋਮੀਟਰ ਦੀ ਮੰਨ ਲਓ ਡੇਲੀ ਸਫ਼ਰ ਕਰਦਾ ਸੀਗਾ।
ਹਾਂ ਜੀ।
ਤੇ ਹੁਣ ਸਬਜ਼ੀਆਂ 'ਚ ਮਿਹਨਤ ਤਾਂ ਜ਼ਰੂਰ ਹੈਗੀ ਆ। ਤੇ ਜੇ ਸੁਖਪਾਲ ਇੱਧਰ ਗੱਲ ਕਰੀਏ ਆਪਾਂ, ਕਿੰਨੀ ਸਬਜ਼ੀ ਹੁਣ ਆਪਣੇ ਕੋਲੇ?
ਇਸ ਟਾਈਮ ਜੀ ਆਪਣੇ ਕੋਲੇ 4 ਕਿੱਲੇ ਸਬਜ਼ੀ ਦੇ ਨੇ ਜੀ।
4 ਕਿੱਲੇ ਸਬਜ਼ੀ ਹੈ। ਜੇ ਆਪਾਂ ਸਾਲ ਦੀ ਐਵਰੇਜ ਹੀ ਪਾਈਏ, ਠੀਕ ਹੈ, 4 ਕਿੱਲਿਆਂ ਤੋਂ, ਤੂੰ ਪਹਿਲਾਂ 10 11 ਹਜ਼ਾਰ ਤੇ ਲੱਗਿਆ ਹੁੰਦਾ ਸੀ। ਹੁਣ ਮੰਨ ਲਾ ਜੇ ਮਹੀਨੇ ਦੀ ਐਵਰੇਜ ਪਾਉਣੀ ਹੋਵੇ ਆਪਾਂ 12 ਮਹੀਨਿਆਂ ਦੀ, ਮਿਕਸ ਜੀ ਲਾ ਲਾ ਵੀ ਕਿੰਨੇ ਕੁ ਰੁਪਏ ਕਮਾ ਲੈਣਾ ਹੋਏਗਾ?
ਮੈਂ ਮਹੀਨੇ ਦਾ 70-80 ਹਜ਼ਾਰ ਦੇ ਲਗਭਗ ਵਗ ਜਾਂਦੇ ਜੀ ਮਹੀਨੇ ਦੇ।
ਸਰਕਾਰੀ ਜੋਬ ਵਾਲੇ ਬਰਾਬਰ ਮੁੰਡਾ ਹੁਣ ਮੰਨ ਲਾ ਖੇਤੀ ਤੋਂ ਕਮਾ ਰਿਹਾ। ਆਪਦਾ ਵਾਹਣ ਹੈ ਇਹਦੇ ਕੋਲੇ 4-5 ਕਿੱਲੇ ਤੇ 3 ਕਿੱਲੇ ਡਟਵੀਂ ਮਿਹਨਤ ਨਾਲ ਖੇਤੀ ਕਰਦਾ। ਤੇ ਤੁਸੀਂ ਦੇਖ ਹੀ ਲਓਗੇ ਵੀਡੀਓ 'ਚ ਕੀ ਕੁਛ ਲਾਈ ਬੈਠਾ ਨੇ, ਕੋਈ ਜਗ੍ਹਾ ਖਾਲੀ ਰਹਿਣ ਨਹੀਂ ਦਿੰਦਾ, ਠੀਕ ਆ। ਤੇ ਸੁਖਪਾਲ, ਆਹ ਵਾਹਣ ਦੀ ਗੱਲ ਕਰਦੇ ਆਪਾਂ 6 ਕਨਾਲਾਂ ਦੀ, ਤੇ ਇੱਥੇ ਫਰੂਟ ਦੇ ਕਹਿ ਭਾਂ ਤੇ ਲੱਗਿਆ ਵਾ ਸਿਸਟਮ?
ਇੱਥੇ ਚਾਰ ਪੰਜ ਤਾਂ ਫਰੂਟ ਆ ਜੀ।
ਪਹਿਲਾਂ ਹਾਂ ਜਾਂ ਨਿੰਬੂ ਆ ਗਿਆ।
ਨਿੰਬੂ ਆ ਗਿਆ ਜੀ।
ਨਿੰਬੂ ਦੀ ਕਿਹੜੀ ਵੈਰਾਈਟੀ ਹੈ ਪਤਾ?
ਨਿੰਬੂ ਕਾਗਜ਼ੀ ਨਿੰਬੂ ਹੈ ਜੀ, ਅਤੇ ਵਿੱਚ ਬਾਰਾਮਾਸੀ ਹੈਗਾ ਅਤੇ ਗ੍ਰੀਨ ਐਪਲ ਬੇਰੀ ਹੈ ਜੀ ਆਪਣੇ ਕੋਲ।
ਕਾਗਜ਼ੀ ਆ, ਕਾਗਜ਼ੀ ਨਿੰਬੂ ਆ, ਠੀਕ ਆ। ਇਹਦੇ ਮੰਨ ਲਾ ਗ੍ਰੀਨ ਐਪਲ ਬੇਰੀ ਆ ਗਈ ਇਹਦੇ ਨਾਲ, ਜਿਹੜੀ ਫਲ ਚੱਕੀ ਖੜੀ ਆ। ਜੇ ਸੁਖਪਾਲ ਨਿੰਬੂ ਦੀ ਗੱਲ ਕਰੀਏ, ਕਿੰਨੇ ਬੂਟੇ ਨਿੰਬੂ ਦੇ?
ਨਿੰਬੂ ਦੇ 45 ਕੁ ਬੂਟੇ ਆ ਜੀ ਨਿੰਬੂ।
ਇਹਨੇ ਪਹਿਲੇ ਸਾਲ ਫਲ ਚੱਕਿਆ?
ਹਾਂਜੀ, ਇਹ 2 ਸਾਲ ਦਾ ਹੋ ਗਿਆ ਜੀ ਹੁਣ ਇਸ ਟਾਈਮ।
ਕਿੰਨੇ ਸਾਲਾਂ ਦਾ ਹੋ ਗਿਆ ਇਹ? 2 ਸਾਲ ਦਾ ਨਿੰਬੂ ਦਾ ਹੋ ਗਿਆ। ਤੇ ਸਾਰੇ ਬਾਗ ਨੂੰ 2 ਸਾਲ ਹੋ ਗਏ ਨਾ।
ਹਾਂਜੀ, ਪਿਛਲੀ ਵਾਰ ਪਹਿਲੀ ਸਾਲ ਉਹਨਾਂ ਨੇ ਸਾਤੋਂ ਸਾਰਾ ਫਲ ਤੜਵਾਤਾ ਸੀਗਾ, ਲੱਗਿਆ ਤਾਂ ਪਿਛਲੇ ਸਾਲ ਵੀ ਸੀਗਾ।
ਠੀਕ ਆ, ਵੀ ਬੂਟੇ ਖਰਾਬ ਨਾ ਹੋਣ।
ਹਾਂਜੀ,
ਠੀਕ ਆ। ਤੇ ਐਪਲ ਬੇਰੀ ਆ ਗਈ, ਉਹਦੇ ਨਾਲ ਨਿੰਬੂ ਆ ਗਿਆ। ਨਿੰਬੂ ਤੋਂ ਬਿਨਾਂ ਹੋਰ ਕਿਹੜੇ ਫਰੂਟ ਆ?
ਫਿਰ ਹਿਸਾਰ ਸਫੈਦਾ ਆ ਗਿਆ ਜੀ ਆਪਣੇ ਕੋਲ।
ਹਿਸਾਰ ਸਫੈਦਾ ਆ ਗਿਆ, ਅਮਰੂਦ ਦੀ ਵੈਰਾਈਟੀ। ਤੇ ਇੱਕ ਆ ਬਾਈ ਨੇ ਹੋਰ ਵੀ ਦਿਖਾਣਾ, ਜਿਹੜੀ ਸੁਖਪਾਲ ਲਸਣ ਲਾਈ ਆ।
ਅਤੇ
ਠੀਕ ਆ। ਤੇ ਇਹ ਆ ਸੀਟ ਤੇ ਇਹਦਾ ਕੀ ਮਤਲਬ ਆ ਸੀਟ ਤੇ ਪਾਉਣ ਦਾ?
ਇਹ ਸੀਟ ਤੇ ਕੱਖ ਘੱਟ ਹੁੰਦਾ ਜੀ, ਸਾਡੇ ਜ਼ਬਾਨ 'ਚ ਮੋਥਰਾ ਜਾਂ ਹੋਰ ਕੱਖ ਜ਼ਿਆਦੇ ਹੁੰਦੇ ਨੇਗੇ।
ਮੰਨ ਲਓ ਸਬਜ਼ੀ ਵਾਲੇ ਖੇਤ 'ਚ ਕੱਖ ਜ਼ਿਆਦੇ ਹੁੰਦੇ, ਉਹਦੇ ਕਰਕੇ ਸੁਖਪਾਲ ਨੇ ਸੀਟ ਵਰਤੀ ਵੀ ਆ। ਤੇ ਇਹ ਸੀਟ ਕਿੰਨੇ ਦੀ ਪੈਂਦੀ ਸੁਖਪਾਲ?
ਇਹ ਆਪਾਂ ਨੂੰ 1400 ਰੋਲ ਪਿਆ ਸੀਗਾ ਜੀ ਇੱਕ।
1400 ਦਾ ਰੋਲ।
800 ਮੀਟਰ ਦਾ।
ਠੀਕ ਹੈ। ਇਹਦੇ 'ਚ ਪਲਾਈ ਰਹਿੰਦੀ ਉਹ ਲਸਣ ਹੁੰਦੀ ਵੀ ਵਧੀਆ ਹੋਊ?
ਹਾਂ, ਇਹ 'ਚ ਮੋਟੀ ਹੋਊਗੀ ਵਧੀਆ।
ਠੀਕ ਹੈ। ਤੇ ਬੂਟੇ ਦਾ ਫਾਸਲਾ ਕਿੰਨਾ ਹੋਊ ਸੁਖਪਾਲ ਨਿੰਬੂ ਦੀ ਆਹ ਲਾਈਨ ਤੋਂ ਉਹ ਲਾਈਨ ਆ ਗਈ ਜਿਹੜੀ ਨਾਲ ਵਾਲੀ?
12 15 ਜੀ।
12 ਐਸ ਰੋਡ 12, ਐਸ ਰੋਡ 15।
ਹਾਂਜੀ, ਇੱਕ ਸਾਈਡ 15 ਜੀ।
ਤੇ ਜਿਹੜੇ ਵਿਚਾਲੇ ਆ ਗਈ ਜਿਹੜੀ 15 ਫੁੱਟਾ ਮੰਨ ਲਓ ਇਹਨੇ ਛੱਡਿਆ ਵਾ, ਇਹਨੇ ਉੱਥੇ ਲਸਣ ਲਾਈ ਵੀ ਆ।
ਆਹ 15 ਫੁੱਟ ਦੇ ਵਿੱਚ ਆ ਵਿਚਾਲੇ ਲਸਣ ਲਾਤੀ ਆਪਾਂ।
ਤੇ ਅੱਗੇ ਸੁਖਪਾਲ, ਅੱਗੇ ਮੂਲੀ ਆ ਗਈ,
ਮੂਲੀ ਵੀ ਲਾਈ ਹੈ, ਚੱਪਣ ਕੱਦੂ ਵੀ ਲਾਏ ਨੇ।
ਮੂਲੀ ਆ ਗਈ। ਆਹ ਆਇਆ ਸੰਨ ਚ ਦੋ ਮੰਨ ਲਾ 2 ਤੇ 2 4 5 ਬੈੱਡ ਲਸਣ ਦੇ ਲੱਗੇ ਵੇ ਆ। ਤੇ ਆ ਚੱਪਣ ਕੱਦੂ ਆ ਗਿਆ। ਇਹ ਹੁਣ ਤੜਾਈ ਸ਼ੁਰੂ ਹੋ ਗਈ ਸੁਖਪਾਲ?
ਹਾਂ ਜੀ, ਤੜਾਈ ਸ਼ੁਰੂ ਹੋ ਗਈ। ਉਹ ਪਿਛਲੇ ਪਹਿਲਾਂ ਲਾਇਆ ਸੀਗਾ, ਉਹ ਗੇਤਾ ਇਹ ਤੋਂ ਪਹਿਲਾਂ ਚੱਲ ਹਟਿਆ, ਡੇਢ ਮਹੀਨਾ ਚੱਲਦੇ।
ਅੱਛਾ, ਉਹ ਚੱਲ ਹਟਿਆ, ਉਹਨੂੰ ਥੋੜਾ ਗੇਤਾ ਕਰਕੇ ਵਾਇਰਸ ਦੀ ਦਿੱਕਤ ਆ ਗਈ ਹਨਾ। ਤੇ ਆ ਹੁਣ ਇਹਦਾ ਚੱਲ ਰਿਹਾ ਹੈਗਾ। ਇਹਦਾ ਕੀ ਰੇਟ ਮਿਲ ਜਾਂਦਾ ਸੁਖਪਾਲ ਹੁਣ?
ਇਹਦਾ ਆਪਣਾ ਜੀ 50 ਤੋਂ 55 ਰੁਪਏ ਵਿਕਦਾ ਹੈਗਾ।
55 ਰੁਪਏ ਕਿੱਲੋ।
ਹਾਂਜੀ।
ਤੇ ਤੜਾਈ ਇਹਦੀ ਕਿੰਨੇ ਦਿਨ ਹੋ ਜਾਂਦੀ ਹੈ?
ਤੜਾਈ ਅਸੀਂ ਇੱਕ ਦਿਨ ਸੰਨ ਛੱਡ ਕੇ ਤੋੜ ਰਹੇ ਹਾਂ।
ਇਹ ਦੋ ਬੈੱਡ ਨੇ, ਦੋ ਬੈੱਡ ਆ ਚੱਪਣ ਕੱਦੂਆਂ ਦੇ ਲੱਗੇ ਵੇ ਆ।
ਹਾਂਜੀ।
ਇਹ ਵੀ ਪੋਲੀ ਲਿਫਾਫੇ 'ਤੇ ਹੀ ਲੱਗੇ ਵੇ ਆ, ਕਿਉਂਕਿ ਸਬਜ਼ੀਆਂ ਦੇ ਅਧੀਨ ਸੀਗਾ ਵਾਹਣ ਇਹ। ਤੇ ਕੱਖ ਤੁਹਾਨੂੰ ਪਤਾ ਹੀ ਹੈ ਜਿਹੜੇ ਭਰਾ ਸਬਜ਼ੀ ਲਾਉਂਦੇ ਆ ਵੀ ਕੱਖ ਕੰਡਾ ਜ਼ਿਆਦਾ ਹੋਣ ਜਾਂਦਾ ਤੇ ਸੀਟਾਂ ਇਹਨੂੰ ਪਾਉਣੀਆਂ ਪੈਂਦੀਆਂ ਨੇ। ਤੇ ਇਹਦਾ ਚੰਗਾ ਰੇਟ ਮਿਲ ਜਾਂਦਾ 40 ਤੋਂ ਲੈ ਕੇ 50 ਰੁਪਏ ਤੱਕ, ਕਿਉਂਕਿ ਗੇਤਾ ਲੱਗਿਆ ਵਾ ਇਹ। ਤੇ ਅੱਗੇ ਦੇਖਦੇ ਹਾਂ ਹੋਰ ਕੀ ਕੁਛ ਲਾਈ ਬੈਠਾ। ਅੱਗੇ ਆ ਗਿਆ ਹਿਸਾਰ ਸਫੈਦਾ ਅਮਰੂਦ।
ਹਾਂਜੀ।
ਇਹਦੇ ਕਿੰਨੇ ਬੂਟੇ ਸੁਖਪਾਲ?
ਇਹਦੇ 50 ਕੁ ਬੂਝੇ ਜੀ।
50 ਕੁ ਬੂਝੇ ਹਿਸਾਰ ਸਫੈਦੇ ਲਾਈ ਬੈਠਾ ਇਹ। ਤੇ ਜੇ ਗੱਲ ਕਰੀਏ ਸੁਖਪਾਲ, ਇਹ ਕੀ ਤੋਂ ਲਵਾਇਆ ਸੀ ਬਾਗ? ਕੀ ਕੀ ਰੁਪਏ ਪਿਆ ਸੀ ਬੂਟਾ ਕਿ ਅੱਡ ਅੱਡ ਸੀਗੇ ਜਿਵੇਂ ਨਿੰਬੂ ਦਾ ਅਲੱਗ?
ਇਹ ਆਪਾਂ ਨੂੰ 250 ਰੁਪਏ ਬੂਟਾ ਪਿਆ ਸੀਗਾ ਜੀ।
250 ਰੁਪਏ ਬੂਟਾ ਉਹਨਾਂ ਨੇ ਕਾਮਯਾਬ ਕਰਕੇ ਦੇਣਾ ਸੀ,
ਹਾਂ, ਉਹਨਾਂ ਦੀ 1.5 ਸਾਲ ਦੀ ਉਹਨਾਂ ਦੀ ਆਪਦੀ ਉਹ ਸੀਗੀ, ਫਲ ਆਪਾਂ ਨੂੰ ਲੱਗਦਾ ਕਰਕੇ ਦੇ ਕੇ ਜਾਣਾ ਸੀਗਾ ਸਰ।
ਦੇਖਭਾਲ ਉਹਨਾਂ ਦੀ ਸੀ।
ਹਾਂਜੀ।
ਠੀਕ ਆ। ਤੇ ਇਦੋਂ ਅੱਗੇ ਕੀ ਚੀਜ਼ ਆ?
ਇਹ ਤੋਂ ਅੱਗੇ ਆ ਚੱਪਣ ਕੱਦੂ, ਇਹ ਅੱਗੇ ਨਾਰ ਵੀ ਲਾਇਆ ਹੈਗਾ।
ਨਾਰ ਵੀ ਤੁਹਾਨੂੰ ਦਿਖਾਉਣੇ ਆ। ਆਹ ਸੁਖਪਾਲ ਨਾਰ ਲਾਈ ਬੈਠਾ। ਇਹ ਜਿਵੇਂ ਕਹਿੰਦੇ ਵੀ ਪੰਜਾਬ 'ਚ ਨਾਰ ਹੁੰਦਾ ਨਹੀਂ। ਆਹ ਦੇਖੋ ਪਾਟ ਤਾਂ ਜ਼ਰੂਰ ਗਿਆ ਇਹ, ਠੀਕ ਆ।
ਗਰਮੀ ਦਾ ਕਰਕੇ ਬਣ ਗਿਆ।
ਤੇ ਨਾਰ ਵੀ ਬਹੁਤ ਲੱਗਿਆ ਪਿਆ ਹੈਗਾ। ਤੇ ਇਹ ਵੀ ਪੁੱਛਦੇ ਸੀਗੇ ਸੁਖਪਾਲ ਨੂੰ, ਸੁਖਪਾਲ ਨੂੰ ਪੁੱਛਦੇ ਆ ਵੀ ਇਹਦੇ ਵੈਰਾਈਟੀ ਜ਼ਿਆਦਾ। ਸੁਖਪਾਲ, ਨਾਰਾਂ ਦੀ ਵੈਰਾਈਟੀ ਜ਼ਿਆਦਾ?
ਨਹੀਂ, ਇਹਦੀ ਨਹੀਂ ਯਾਦ ਹੈਗੀ ਹੁਣ।
ਨਾਰਾਂ ਦੀ ਵੈਰਾਈਟੀ ਕਹਿੰਦਾ ਮੈਨੂੰ ਯਾਦ ਨਹੀਂ। ਸੁਖਪਾਲ, ਵੇਚਿਆ ਨਾਰ ਕੁਛ ਇਹ ਚੋਂ?
ਹਾਂ ਜੀ, ਨਾਰ ਵੀ ਵਿੱਚ ਹੈਗਾ।
ਕਿੰਨਾ ਕੁ ਵੇਚਤਾ ਉਹ?
ਨਾਰ ਇਹ ਇਸ ਟਾਈਮ ਤਾਂ ਬਸ 15 ਕਿਲੋ ਬੂਟੇ ਦਾ ਲਿਆ ਹੈਗਾ।
15 ਕਿਲੋ ਬੂਟੇ ਦਾ।
ਹਾਂ, ਇਹ ਆਪਣਾ 70 ਤੋਂ 80 ਰੁਪਏ ਵਿਕਿਆ ਜੀ।
ਕੀ ਰੇਟ ਵਿਕਿਆ ਮਾਨਸੇ?
ਹਾਂ ਜੀ, ਮਾਨਸਾ ਬੋਲੀ ਦੇ।
ਠੀਕ ਆ। ਤੇ ਕਿੰਨੇ ਬੂਟੇ ਨਾਰਾਂ ਦੇ?
ਇਹਦੇ ਆਪਣੇ ਕੋਲ 45 ਬੂਝੇ ਜੀ।
45 ਬੂਝੇ ਦੋਸਤੋ ਨਾਰਾਂ ਦੇ ਨੇ ਤੇ 70-80 ਰੁਪਏ ਕਿਲੋ ਇਹਦਾ ਨਾਰ ਵਿਕਿਆ ਹੈਗਾ। 70 ਕੁ ਕਿਲੋ 70 ਕਿਲੋ ਕਹਿੰਦਾ ਸੀ?
ਨਹੀਂ, 15 ਬੂਟੇ ਮਗਰ
15 ਕਿਲੋ, ਸੌਰੀ, 15 ਕਿਲੋ ਬੂਟੇ ਮਗਰ ਵੇਚਿਆ। ਮੰਨ ਲਓ ਤੁਸੀਂ ਉਹ ਮਲਟੀਪਲਾਈ ਕਰਕੇ ਦੇਖ ਸਕਦੇ ਹੋ। ਤੇ ਇਹਦਾ ਬੂਟਾ ਕੀ ਰੇਟ ਪਿਆ ਸੀ? ਇਹ ਵੀ ਉਹੀ ਰੇਟ ਆ?
ਨਹੀਂ, ਇਹ ਸਾਨੂੰ 300 ਰੁਪਏ ਪਿਆ ਸੀ।
ਨਾਰਾਂ ਦਾ ਬੂਟਾ ਸੀਗਾ ਜਿਹੜਾ ਨੇ 300 ਰੁਪਏ ਇਹਨੂੰ ਬੂਟਾ ਲਾਇਆ ਸੀ ਉਹਨਾਂ ਨੇ, 1.5 ਸਾਲ ਦਾ। ਮੰਨ ਲਓ ਫਲ ਚਕਾ ਕੇ ਦਿੱਤਾ, ਫਲ ਵਧੀਆ ਲੱਗਿਆ ਪਿਆ, ਤੁਸੀਂ ਦੇਖੀ ਜਾਂਦੇ ਨਾਰਾਂ ਤੇ। ਆਹ ਚੱਕੀ ਖੜੇ, ਆਹ ਦੇਖੋ, ਆਹ ਭਰਿਆ ਪਿਆ ਹੈਗਾ, ਠੀਕ ਆ। ਨਾਰਾਂ ਦਾ ਵੀ ਮੰਨ ਲਓ ਚੰਗੀ ਆਮਦਨ ਦੇ ਸਕਦੇ ਆ। ਸੁਖਪਾਲ, ਇੱਕ ਕਹਿੰਦੇ ਵੀ ਨਾਰ ਆਪਣੇ ਹੁੰਦਾ ਨਹੀਂ, ਮੈਂ ਇੱਕ ਦੋ ਵੀਡੀਓ ਰਾਜਸਥਾਨ 'ਚ ਦੇਖੀਆਂ ਸੀ ਜਾਂ ਹਰਿਆਣਾ 'ਚ ਦੇਖੀਆਂ ਸੀ, ਉਹ ਡ੍ਰਿਪ ਸਿਸਟਮ ਤੇ ਕਰਦੇ ਆ। ਆਪਣਾ ਐਕਸਪੀਰੀਅੰਸ ਕੀ ਕਹਿੰਦਾ ਵੀ ਆ ਤੇਰੇ ਹੁਣ ਤੈਨੂੰ ਪਤਾ ਲੱਗ ਗਿਆ।
ਇਹਦਾ ਵੈਰਾਈਟੀ ਦਾ ਹੁੰਦਾ ਜੀ, ਉਹਨਾਂ ਨੇ ਆਪਦੀ ਜ਼ਿੰਮੇਵਾਰੀ ਲੈਤੀ ਸੀ ਵੈਰਾਈਟੀ ਦੀ।
ਚੰਗਾ ਤੇਰੇ ਹਿਸਾਬ ਨਾਲ ਕਾਮਯਾਬ ਆ?
ਵਧੀਆ ਹੀ ਕਾਮਯਾਬ ਹੈ।
ਜਿਹੜਾ ਹੁਣ ਤੂੰ ਇਹ ਸਾਰੇ ਚਾਰ ਪੰਜ ਭਾਂਤਾ ਫਰੂਟ ਲਾਈ ਬੈਠਾ, ਸਾਰਾ ਤੈਨੂੰ ਲੱਗਦਾ ਵੀ ਸਾਰੀ ਕਾਮਯਾਬ ਹੀ ਹੈ ਨਾ?
ਸਾਰਾ ਕਾਮਯਾਬ ਹੀ ਹੈ ਜੀ, ਘਰੇ ਖਾਣ ਨੂੰ ਵਧੀਆ, ਆਪਦੇ ਸ਼ੌਂਕ ਤੇ।
ਨਹੀਂ, ਵੇਚਣ ਵਾਸਤੇ ਆਪਾਂ ਵੱਡੇ ਪੱਧਰ ਤੇ ਗੱਲ ਕਰੀਏ, ਕੋਈ ਤੈਨੂੰ ਐਂ ਤਾਂ ਨੀ ਲੱਗਦਾ ਵੀ ਆਹ ਚੀਜ਼ ਹੋ ਨਹੀਂ ਸਕਦੀ ਇਹਨਾਂ ਚੋਂ? ਨਾਰ ਵੀ ਲੱਗ ਰਿਹਾ ਤੇਰੇ, ਅਮਰੂਦ ਵੀ ਲੱਗ ਰਿਹਾ, ਨਿੰਬੂ ਵੀ ਲੱਗ ਰਿਹਾ, ਹੋਰ ਕੀ ਚੀਜ਼ਾਂ, ਬੇਰੀਆਂ ਵੀ ਲੱਗ ਰਹੀਆਂ।
ਹਾਂਜੀ।
ਚਾਰੇ ਚੀਜ਼ਾਂ ਇਹੀ ਨੇ?
ਹਾਂਜੀ।
ਚਾਰੇ ਚੀਜ਼ਾਂ ਮੰਨ ਲਾ ਉਹਨਾਂ ਦੇ ਕਹਿਣ ਮੁਤਾਬਕ 1.5 ਸਾਲ, 2 ਸਾਲ ਬਾਅਦ ਹਨਾ ਕਮਾਈ ਦੇਣ ਲੱਗ ਠੀਕ ਆ, ਨਾਰ 15 ਕਿਲੋ ਬਹੁਤ ਹੋ ਜਾਂਦਾ।
ਪੂਰੇ 2 ਸਾਲ ਹੋ ਗਏ ਇਸ ਟਾਈਮ। 12ਵੇਂ ਮਹੀਨੇ ਚ ਲਾ ਕੇ ਗਏ ਸੀ।
ਦੂਜੇ 2 ਸਾਲਾਂ ਦਾ?
ਹਾਂਜੀ, 2 ਸਾਲ ਹੋ ਗਏ।
2 ਸਾਲਾਂ ਦਾ ਨਾਰ 15 ਕਿਲੋ ਬੂਟੇ ਦਾ ਬਹੁਤ ਹੋ ਜਾਂਦਾ। ਤੇ ਇਹ ਨਹੀਂ ਹੈਗਾ ਵੀ ਕੋਈ ਦਾਣੇ ਦੂਣੇ ਬਣ ਲਏ, ਵਧੀਆ ਜਮਾ ਲਾਲ ਆ, ਤੁਸੀਂ ਆ ਵੀਡੀਓ 'ਚ ਦੇਖ ਹੀ ਲਿਆ। ਆ ਦੇਖੋ ਪਾਟਿਆ ਪਿਆ ਹੈਗਾ ਤੇ ਪੂਰੀ ਘੈਂਟ ਵੈਰਾਈਟੀ ਹੈ ਵੀ। ਐ ਸਾਡਾ ਬੰਦਾ ਸੌਂਕੀ ਵੀ ਹੈਗਾ। ਆਹ ਦੇਖੋ, ਨਹੀਂ ਤਾਂ ਬੰਦੇ ਕੱਖ ਹੀ ਨਿਕਲ ਜਾਂਦੇ ਵੱਟਾਂ ਤੋਂ। ਫਲਦਾਰ ਬੂਟੇ ਲਾਈ ਬੈਠਾ। ਇੱਧਰ ਹੋਰ ਆ ਗਿਆ ਲਸਣ, ਗੰਢਾ ਤੇ ਗਾਜਰਾਂ ਆ ਗਈਆਂ, ਅਮਰੂਦ ਵੀ ਲੱਗੇ ਪਏ ਨੇ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ। ਤੇ ਆ ਡਰੈਗਨ ਫਰੂਟ ਆ ਗਿਆ।
ਹਾਂ, ਡਰੈਗਨ ਫਰੂਟ।
ਡਰੈਗਨ ਫਰੂਟ ਇਹ ਕਿੰਨੇ ਬੂਟੇ ਫਲ?
ਇਹ ਤਾਂ ਸੌ ਕੀ ਬਸ ਪੰਜ ਛੇ ਕੁ ਲਾਏ ਨੇ ਆਪਾਂ।
ਪੰਜ ਛੇ ਕੁ ਬੂਟੇ।
ਇੱਕ ਪੋਲ ਤੇ ਚਾਰ ਲੱਗਦੇ ਨੇ।
ਘਰੇ ਖਾਣ ਵਾਸਤੇ ਡਰੈਗਨ ਫਰੂਟ ਦੇ ਵੀ ਲਾਈ ਬੈਠਾ ਏ। ਤੇ ਚਕੋਦਰਾ ਕਿੱਥੇ ਆ?
ਚਕੋਦਰਾ ਅਸੀਂ ਤਾਂ ਲਗਾਇਆ ਹੀ ਬੂਟਾ ਬਾਈ।
ਆਹ ਹੈ?
ਹੂੰ।
ਵਾਲਾ ਚਕੋਦਰੇ ਦਾ ਬੂਟਾ ਲਾਈ ਬੈਠਾ। ਤੇ ਤੁਹਾਨੂੰ ਤਾਂ ਦੱਸ ਹੀ ਦਿੱਤਾ ਸੀ, ਅੰਜੀਰ ਆ। ਮੰਨ ਲਾ ਫਲਦਾਰ ਬੂਟੇ ਲਾਉਣ ਦਾ ਬੰਦੇ ਨੂੰ ਸ਼ੌਂਕ ਹੈਗਾ। ਤੇ ਮਲਟੀ ਪਰਪਜ਼ ਖੇਤੀ ਜਾਂ ਮਿਸ਼ਰਣ ਖੇਤੀ ਕਹਿ ਸਕਦੇ ਆਪਾਂ। ਨਾਰ ਆ ਦੇਖੋ, ਇੱਥੇ ਵੀ ਨਾਰ ਹੈਗਾ। ਤੇ ਇੱਕ ਲਾਸਟ ਸਵਾਲ ਆਪਾਂ ਇਹ ਕਰਦੇ ਹਾਂ ਵੀ ਜਿਵੇਂ ਅੱਜ ਕੱਲ੍ਹ ਲੋਕ ਖੇਤੀ ਤੋਂ ਭੱਜ ਰਹੇ ਆ, ਤੈਨੂੰ 6 ਸਾਲ ਹੋ ਗਏ ਖੇਤੀ ਕਰਦੇ ਨੂੰ ਹਨਾ, ਵੀ ਚੱਲ ਮਿਹਨਤ ਹੈਗੀ ਆ, ਤੇ ਜਿਹੜੀ ਅੱਜ ਦੀ ਪੀੜ੍ਹੀ ਆ ਉਹ ਬਾਹਰ ਬੰਨੀ ਜਾਂਦੀ ਆ ਜਾਂ ਲੋਨ ਲੈ ਕੇ ਬਾਹਰ ਜਾਂਦੇ ਨੇ ਜਾਂ ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ 20-20 ਹਜ਼ਾਰ ਤੇ ਭੱਜੇ ਫਿਰਦੇ ਆ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਵੀ ਖੇਤੀ ਆਮਦਨ ਦਾ ਸਾਧਨ ਹੈਗਾ ਇੱਕ?
ਉਹ ਦੇਖੋ ਜੀ, ਅਗਲੇ ਦੀ ਆਪੋ ਆਪਦੀ ਇੱਛਾ ਹੈਗੀ ਹੈ, ਬਾਹਰ ਜਾਈਏ 20, 25, 25 ਲੱਖ ਰੁਪਇਆ ਲਾ ਕੇ।
ਹਾਂ।
ਇੱਥੇ ਜੇ ਕੰਮ ਕਰਨ ਦਾ ਇੱਥੇ ਬਹੁਤ ਪਿਆ ਹੈਗਾ।
ਹਾਂ, 25 ਲੱਖ ਕਦੋਂ ਨੂੰ ਪੂਰਾ ਹੁੰਦਾ ਹਨਾ?
ਉਹਦਾ ਵਿਆਜ ਵੀ ਨਹੀਂ ਆਉਂਦਾ।
ਹਾਂ, ਨਾਲੇ ਵੀ ਘਰੇ ਬਹਿ ਕੇ ਘਰਦਿਆਂ ਦੇ ਵਿੱਚ ਚੱਲ ਮਿਹਨਤ ਤਾਂ ਹੈਗੀ ਆ, 60-70 ਹਜ਼ਾਰ ਰੁਪਇਆ ਬਹੁਤ ਹੁੰਦਾ ਜੇ ਬੰਦਾ ਕਮਾ ਰਿਹਾ।
ਆਪਣੇ ਕੋਲ ਲੱਗਿਆ ਰੋਜ ਦਾ 5-7 ਹਜ਼ਾਰ ਰੁਪਇਆ ਘਰੇ ਲੈ ਕੇ ਹੀ ਵੜਦਾ ਹੈਗਾ ਤੜਕੇ ਸੁਨੇਹਾ।
5-7 ਹਜ਼ਾਰ ਰੁਪਏ ਕਹਿੰਦਾ ਚੱਲ ਸੁਨੇਹਾ ਤਾਂ ਉੱਠਣਾ ਪੈਂਦਾ।
ਉਹਦਾ ਬੰਦੇ ਦਾ ਸਰੀਰ ਉਵੇਂ ਹੀ ਲੱਗ ਜਾਂਦਾ ਨਾ, ਉੱਥੇ ਵੀ ਲੋਕ ਇੰਨੇ ਇੰਨੇ ਘੰਟੇ ਕੰਮ ਕਰਦੇ ਹੀ ਨੇ।
ਹਾਂ ਜੀ, ਡੇਲੀ 3 ਵਜੇ ਜਾਂਦੇ ਹੈਗੇ।
ਤੇ ਇੰਨਾ ਕੁ ਵਾਹਣ ਤਕਰੀਬਨ ਐਵਰੇਜ ਹੈਗਾ ਵੀ ਆ ਲੋਕਾਂ ਕੋਲੇ, 3 ਤੋਂ 5 ਕਿੱਲੇ ਹਰੇਕ ਛੋਟੇ ਕਿਸਾਨ ਕੋਲੇ ਹੈਗਾ ਵੀ ਆ।
ਹਾਂ।
ਤੇ ਐਂ ਜੇ ਮਿਸ਼ਰਤ ਖੇਤੀ ਕਰੋਗੇ ਮਿਹਨਤ ਨਾਲ ਤਾਂ ਤੁਸੀਂ 5-7 ਹਜ਼ਾਰ ਡੇਲੀ ਦੀ ਆਮਦਨ ਲੈ ਸਕਦੇ ਹੋ, ਹਨਾ ਸੁਖਪਾਲ?
ਹਾਂਜੀ।
ਇਹ 'ਚ ਕੋਈ ਝੂਠ ਵਾਲੀ ਗੱਲ ਤਾਂ ਹੈ ਨਹੀਂ।
ਨਹੀਂ, ਇਹ 'ਚ ਕੋਈ ਝੂਠ ਨਹੀਂ ਹੈ ਜੀ, ਤੁਹਾਡੇ ਸਾਹਮਣੇ ਹੈਗਾ ਇੱਕ।
ਤੇ ਘਰਦਿਆਂ ਦਾ ਸਾਥ ਕਿਵੇਂ ਆ ਸੁਖਪਾਲ? ਘਰਦੇ ਨਹੀਂ ਕਹਿੰਦੇ ਵੀ ਇਹ ਸਾਰਾ ਦਿਨ ਮਿੱਟੀ ਨਾਲ ਮਿੱਟੀ, ਵਧੀਆ ਉੱਥੇ ਜੌਬ ਤੇ ਲੱਗਿਆ ਸੀ, ਕਿ ਪੂਰਾ ਸਾਥ ਆ ਘਰਦਿਆਂ ਦਾ?
ਨਹੀਂ, ਘਰਦੇ ਸਾਥ ਨਾਲ ਹੀ ਕੰਮ ਹੁੰਦਾ ਜੀ ਸਾਰਾ ਜੀ।
ਹਾਂ, ਜਦੋਂ ਘਰੇ ਖੁਸ਼ ਆ ਨਾ ਫੇਰ ਹੀ ਬੰਦੇ ਦਾ।
ਹਾਂਜੀ, ਘਰੇ ਖੁਸ਼ ਰਹਿੰਦੇ ਨੇਗੇ।
ਤੇ ਲੇਬਰ ਲੂਬਰ ਵੀ ਸੁਖਪਾਲ ਫਿਰ ਲੇਬਰ ਦੀ ਕੋਈ ਕਿੰਨੇ ਕੁ ਬੰਦੇ ਲੇਬਰ ਦੇ?
ਲੇਬਰ ਦੀ ਕੋਈ ਦਿੱਕਤ ਨਹੀਂ ਆਉਂਦੀ ਜੀ।
ਕੈ ਬੰਦੇ ਪੱਕੇ ਰਹਿੰਦੇ ਤੇਰੇ ਕੋਲੇ?
ਦੋ ਬੰਦੇ ਤਾਂ ਪੱਕੇ ਡੇਲੀ ਰਹਿੰਦੇ ਨੇਗੇ, ਬਾਕੀ ਜਦੋਂ ਲੋੜ ਪੈਂਦੀ ਹੈ ਬੁੜੀਆਂ ਨੂੰ ਸੱਦ ਲੈਂਦੇ ਹੈਗੇ ਆਪਾਂ।
ਉਹ ਮਿਰਚ, ਸ਼ਿਮਲਾ ਮਿਰਚ ਤੋੜਨ ਵੇਲੇ ਜ਼ਿਆਦਾ ਬੁੜੀਆਂ ਆਉਂਦੀਆਂ।
ਹਾਂਜੀ, ਬੁੜੀਆਂ।
ਦੇਖ ਲਓ ਦੋਸਤੋ, ਜਿਹੜਾ ਬੰਦਾ 10-12 ਹਜ਼ਾਰ ਰੁਪਏ ਦੀ ਪ੍ਰਾਈਵੇਟ ਜੌਬ ਕਰਦਾ ਹੁੰਦਾ ਸੀ, ਅੱਜ ਉਹਦੇ ਕੋਲ ਪਰਮਾਨੈਂਟ ਦੋ ਬੰਦੇ ਨੇ ਜਿਨ੍ਹਾਂ ਨੂੰ 12-12, 15-15 ਹਜ਼ਾਰ ਦਿੰਦਾ ਤੇ ਉਹਨਾਂ ਨੂੰ ਵੀ ਰੁਜ਼ਗਾਰ ਦਿੱਤਾ ਵਾ। ਤਾਂ ਆਪਣਾ ਤਾਂ ਕਹਿਣ ਦਾ ਇਹੀ ਮਤਲਬ ਵੀ ਖੇਤੀ ਵੱਲ ਆਓ, ਨਵੀਆਂ ਤਕਨੀਕਾਂ, ਨਵਾਂ ਐਕਸਪੀਰੀਅੰਸ ਕਰਦੇ ਰਹੋ ਤੇ ਖੇਤੀ 'ਚ ਘਾਟੇ ਦਾ ਸੌਦਾ ਨਹੀਂ ਹੈਗਾ। ਬਾਬਾ ਨਾਨਕ ਨੇ ਕਿਹਾ ਸੀ, ਉੱਤਮ ਖੇਤੀ ਮੱਧਮ ਵਪਾਰ। ਜੇ ਖੇਤੀ ਨੂੰ ਕਰੋਗੇ, ਨਵੇਂ ਢੰਗ ਨਾਲ ਕਰੋਗੇ ਤੇ ਮਿਹਨਤ ਨਾਲ ਕਰੋਗੇ, ਖੇਤੀ ਕਾਮਯਾਬ ਹੀ ਕਰੂਗੀ ਤੁਹਾਨੂੰ, ਖੇਤੀ ਤੁਹਾਥੋਂ ਪਿੱਛਾ ਨਹੀਂ ਦਿਖਾਉਂਦੀ। ਤਾਂ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਸਾਰਿਆਂ ਦਾ। ਸੁਖਪਾਲ, ਧੰਨਵਾਦ ਵੀਡੀਓ 'ਚ ਟਾਈਮ ਦੇਣ ਵਾਸਤੇ।
ਧੰਨਵਾਦ ਜੀ।